ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲੋ ਜੀ, ਆਪਾਂ ਬਣਾਵਾਂਗੇ ਅੱਜ ਮਿਕਸ ਦਾਲ। ਦਾਲ ਵਾਸਤੇ ਤੜਕਾ ਕੱਟ ਕੇ ਕਰ ਲਿਆ ਤਿਆਰ। ਪਿਆਜ਼, ਲਸਣ, ਹਰੀਆਂ ਮਿਰਚਾਂ ਤੇ ਅਦਰਕ ਤੇ ਲਾਲ ਟਮਾਟਰ, ਧਨੀਆ ਕੱਟਿਆ ਪਿਆ ਜੀ। ਤੇ ਆਪਾਂ ਬਣਾਵਾਂਗੇ ਜੀ ਪਤੀਲੇ 'ਚ ਦਾਲ ਚੁੱਲ੍ਹੇ ਤੇ। ਤੇ ਪਹਿਲਾਂ ਆਪਾਂ ਜ਼ਿਆਦਾਤਰ ਹਨਾ ਨਾਨੀਆਂ ਦਾਦੀਆਂ ਆਪਣੀਆਂ ਚੁੱਲ੍ਹੇ ਤੇ ਹੀ ਬਣਾਉਂਦੀਆਂ ਸੀ, ਤੇ ਅੱਜ ਕੱਲ੍ਹ ਤਾਂ ਲੋਕ ਜ਼ਿਆਦਾਤਰ ਕੁੱਕਰ 'ਚ ਬਣਾ ਰਹੇ ਆ ਜੀ। ਤੇ ਆਪਾਂ ਦਾਲ ਮਿਕਸ ਬਣਾਵਾਂਗੇ ਜੀ। ਤੇ ਇਹ ਆਪਾਂ 4 ਘੰਟੇ ਪਹਿਲਾਂ ਭਿਉਂ ਕੇ ਰੱਖਤੀ ਸੀ ਜੀ ਕੋਸੇ ਪਾਣੀ 'ਚ।
4 ਘੰਟੇ
ਤੇ ਹੁਣ ਆਪਾਂ ਚੁੱਲ੍ਹੇ ਤੇ ਲੈ ਜਾਂਗੇ ਜੀ ਤੇ ਚੁੱਲ੍ਹੇ ਤੇ ਬਣਾਵਾਂਗੇ।
ਕਰਕੇ ਦਿਖਾ ਦੇ, ਚਮਚਾ ਭਰ ਕੇ ਦਿਖਾ ਦੇ।
ਤੇ ਲਓ ਜੀ, ਇਹ ਦਾਲ ਆ ਜੀ, ਚਾਰ ਭੰਤੀ ਦਾਲ ਆ ਜੀ, ਠੀਕ ਆ ਜੀ। ਤੇ ਮਿਕਸ ਦਾਲ ਦੇਖੋ ਜੀ, ਆਪਾਂ ਚੁੱਲ੍ਹੇ ਤੇ ਰੱਖ ਲਈ ਸੀ ਦਾਲ ਜੀ। ਤੇ ਦਾਲ ਨੂੰ ਨਾ ਦੋ ਤਿੰਨ ਉਬਾਲ ਆ ਗਏ ਜੀ। ਤੇ ਦਾਲ ਆਪਣੀ ਪਹਿਲਾਂ ਹੀ ਕੁਛ ਤਾਂ ਭੇਈ ਵੀ ਤੀ, ਕੋਸੇ ਪਾਣੀ 'ਚ ਹੀ ਭੇਤੀ ਸੀ ਜੀ ਆਪਾਂ ਨੇ। ਮੈਂ ਕਿਹਾ ਵੀ ਚਲੋ ਛੇਤੀ ਉਹ ਹੋ ਜੇਗੀ, ਦਾਲ ਗਲ ਜੇਗੀ। ਤੇ ਹੁਣ ਆਪਣੇ ਇਹਨੂੰ ਨਾ ਤਿੰਨ ਚਾਰ ਉਬਾਲ ਆ ਗਏ ਜੀ। ਆਪਾਂ ਨੇ ਚੁੱਲ੍ਹੇ 'ਤੇ ਰੱਖੀ ਹੋਈ ਹੈ ਜੀ ਦਾਲ। ਆਪਾਂ ਨੇ ਪੁਰਾਣੇ ਤਰੀਕੇ ਦੀ ਤਰ੍ਹਾਂ ਬਣਾਉਣੀ ਹੈ ਜੀ। ਬੱਚਿਆਂ ਨੂੰ ਕਿਹਾ ਸੀ ਅੱਜ ਤੁਹਾਨੂੰ ਪੁਰਾਣੇ ਤਰੀਕੇ ਦੀ ਤਰ੍ਹਾਂ ਦਾਲ ਬਣਾ ਕੇ ਖਵਾਵਾਂਗੇ ਜੀ, ਜਿਸ ਤਰ੍ਹਾਂ ਆਪਣੀਆਂ ਮੰਮੀਆਂ, ਨਾਨੀਆਂ, ਦਾਦੀਆਂ ਬਣਾਉਂਦੀਆਂ ਸੀਗੀਆਂ। ਹੁਣ ਤਾਂ ਜ਼ਿਆਦਾਤਰ ਆਪਾਂ ਕੁੱਕਰਾਂ 'ਚ ਹੀ ਦਾਲ ਬਣਾਉਂਦੇ ਹਾਂ ਜੀ, ਅਤੇ ਇਸ ਕਰਕੇ ਅੱਜ ਆਪਾਂ ਨਾ ਬਸ ਚੁੱਲ੍ਹੇ 'ਤੇ ਰੱਖੀ ਹੈ ਜੀ ਦਾਲ। ਅਤੇ ਆਪਾਂ ਨਾ ਇਹਦੇ ਵਿੱਚ ਸਾਰਾ ਸਮਾਨ ਰਿੱਝਦੀ ਦਾਲ ਦੇ ਵਿੱਚ ਹੀ ਆਪਾਂ ਐਡ ਕਰਾਂਗੇ ਜੀ, ਜਿਸ ਤਰ੍ਹਾਂ ਲਸਣ, ਪਿਆਜ਼, ਅਦਰਕ ਅਤੇ ਟਮਾਟਰ, ਹਰ ਇੱਕ ਚੀਜ਼। ਤੇਲ ਆਪਾਂ ਨੇ ਪਹਿਲਾਂ ਹੀ ਪਾਤਾ ਸੀ, ਕਿਉਂਕਿ ਜਦੋਂ ਆਪਾਂ ਦਾਲ ਬਣਾਉਂਦੇ ਹਾਂ ਨਾ ਜੀ, ਫਿਰ ਉਬਲਦੀ ਹੈ ਦਾਲ ਅਤੇ ਚੁੱਲ੍ਹੇ ਦੇ ਵਿੱਚ ਪੈ ਜਾਂਦੀ ਹੈ। ਅਤੇ ਆਪਾਂ ਨਾ ਇਹਨੂੰ ਪਹਿਲਾਂ ਹੀ ਇਹਦੇ ਵਿੱਚ ਤੇਲ ਦੀ ਕੜਛੀ ਪਾਤੀ ਸੀ ਜੀ। ਆਪਾਂ ਫਿਰ ਦੁਬਾਰੇ ਕੋਈ ਇਹਨੂੰ ਤੇਲ ਦਾ ਜਾਂ ਲਸਣ ਪਿਆਜ਼ ਦਾ ਅਲੱਗ ਤੜਕਾ ਨਹੀਂ ਲਾਵਾਂਗੇ ਜੀ। ਆਪਾਂ ਇਹਨੂੰ ਨਾ ਵਿੱਚ ਹੀ ਇਹਦੇ ਸਾਰਾ ਸਮਾਨ ਇਹਦੇ ਵਿੱਚ ਹੀ ਐਡ ਕਰ ਦਾਂਗੇ ਜੀ। ਅਤੇ ਫਿਰ ਤੁਹਾਨੂੰ ਜਦੋਂ ਬਣ ਜੇਗੀ ਨਾ ਜੀ ਦਾਲ, ਆਪਾਂ ਤੁਹਾਨੂੰ ਫਿਰ ਦਿਖਾਵਾਂਗੇ ਜੀ। ਦਾਲ ਬਹੁਤ ਟੇਸਟੀ ਲੱਗੂਗੀ ਜੀ। ਮੈਂ ਇਹਨਾਂ ਨੂੰ ਭੈਣ ਨੂੰ ਕਿਹਾ ਸੀ, ਮੈਂ ਕਿਹਾ ਅੱਜ ਤੁਹਾਨੂੰ ਨਾਨੀ ਦੇ ਹੱਥਾਂ ਦਾ ਟੇਸਟ ਕਰਾਵਾਂਗੇ ਦਾਲ ਬਣਾ ਕੇ। ਆਪਾਂ ਅੱਜ ਨਾਨੀ ਦੇ, ਸਾਡੀ ਨਾ ਅਸੀਂ ਜਦੋਂ ਛੋਟੇ ਸੀਗੇ ਸਾਡੀ ਨਾਨੀ ਬਣਾਉਂਦੀ ਹੁੰਦੀ ਸੀਗੀ ਐਵੇਂ, ਅਤੇ ਆਪਾਂ ਨੇ ਦੇਖਿਆ ਹੋਇਆ ਸੀਗਾ ਨਾਨੀ ਨੂੰ। ਅਤੇ ਅੱਜ ਮੈਂ ਕਿਹਾ ਚਲੋ ਆਪਾਂ ਵੀ ਬਣਾ ਕੇ ਦੇਖਦੇ ਹਾਂ, ਕਿਉਂਕਿ ਜ਼ਿਆਦਾਤਰ ਆਪਾਂ ਕੁੱਕਰਾਂ 'ਮਾ ਹੀ ਦਾਲ ਬਣਾਉਂਦੇ ਹਾਂ ਜੀ। ਤੁਹਾਨੂੰ ਦਿਖਾਉਂਦੇ ਹਾਂ ਜੀ। ਫਿਰ ਪਾ ਦਾਂਗੇ ਜੀ ਅਤੇ ਪਿਆਜ਼ ਪਾ ਦਾਂਗੇ ਜੀ। ਆਪਾਂ ਜੀ ਆਪਣੀ ਨਾਨੀ ਦੇ ਹੱਥਾਂ ਦਾ ਅੱਜ ਟੇਸਟ ਕਰਾਵਾਂਗੇ ਬੱਚਿਆਂ ਨੂੰ। ਦੇਖੋ ਨਾਨੀ ਦੇ ਹੱਥਾਂ ਦਾ ਟੇਸਟ ਆਉਂਦਾ ਕਿ ਨਹੀਂ ਜੀ। ਆਪਾਂ ਨੇ ਸਾਰਾ ਸਮਾਨ ਇਹਦੇ ਵਿੱਚ ਹੀ ਪਾ ਦੇਣਾ ਜੀ। ਆਪਾਂ ਅਲੱਗ ਤੋਂ ਤੜਕਾ ਨਹੀਂ ਲਾਉਂਦੇ ਦਾਲ ਨੂੰ, ਤੇ ਆਪਾਂ ਵਿੱਚ ਹੀ ਸਾਰੇ ਟਮਾਟਰ ਪਾ ਦਾਂਗੇ ਜੀ।
ਕਿਉਂਕਿ ਅਲੱਗ ਤੜਕਾ ਲਾਉਂਦੇ ਆ ਜੀ, ਕੋਈ ਉਹ ਨਹੀਂ, ਚਲੋ ਬਣਾਉਂਦੇ ਆ ਜੀ ਆਪਾਂ ਹਨਾ ਕੁੱਕਰਾਂ 'ਚ, ਉਹਦੇ ਵਿੱਚ ਆਪਾਂ ਅਲੱਗ ਤੜਕਾ ਲਾਉਂਦੇ ਹੁੰਦੇ ਆ ਜੀ। ਅੱਜ ਆਪਾਂ ਸਾਰਾ ਸਮਾਨ ਦਾਲ ਦੇ ਵਿੱਚ ਪੁਰਾਣੇ ਸਮੇਂ ਦੀ ਤਰ੍ਹਾਂ, ਜਿਵੇਂ ਹਾਰਿਆਂ ਦੇ ਵਿੱਚ ਮੰਮੀਆਂ ਦਾਦੀਆਂ ਬਣਾਉਂਦੀਆਂ ਸੀਗੀਆਂ, ਅੱਜ ਆਪਾਂ ਨੇ ਚੁੱਲ੍ਹੇ ਦੇ ਉੱਤੇ ਉਵੇਂ ਦਾਲ ਬਣਾਉਣੀ ਹੈ ਜੀ। ਗਰਮ ਮਸਾਲਾ ਜੀ, ਲਾਲ ਮਿਰਚਾਂ ਜੀ, ਤੇ ਆਪਾਂ ਨਮਕ ਪਾ ਦਾਂਗੇ ਜੀ। ਬਸ ਸਾਰੀ ਚੀਜ਼ਾਂ ਨੂੰ ਮਿਕਸ ਕਰ ਦਾਂਗੇ ਜੀ। ਫਿਰ ਜਦੋਂ ਬਣ ਜੇਗੀ ਨਾ ਜੀ ਦਾਲ, ਫਿਰ ਦਿਖਾਵਾਂਗੇ ਜੀ। ਆਪਾਂ ਸਾਰਾ ਸਮਾਨ ਵਿੱਚ ਐਡ ਕਰਤਾ ਦਾਲ ਦੇ ਪਾਤਾ ਜੀ। ਹੁਣ ਇਹ ਰਿੱਝੇਗੀ ਜੀ, ਫਿਰ ਰਿੱਝ ਰਿੱਝ ਕੇ ਬਣੇਗੀ ਜੀ ਐਨ ਟੇਸਟੀ ਕੜ ਕੜ ਕੇ। ਸਾਡਾ ਹੱਥ 'ਚ ਢੱਕਣ ਛੁੱਟ ਗਿਆ ਜੀ।
ਲਓ ਜੀ, ਦਾਲ ਬਣ ਕੇ ਆਪਣੀ ਹੋ ਗਈ ਤਿਆਰ ਜੀ ਤੇ ਬਹੁਤ ਟੇਸਟੀ ਦਾਲ ਬਣੀ ਆ ਜੀ ਤੇ ਆਪਾਂ ਖਾ ਕੇ ਚੈੱਕ ਕਰੀ ਸੀ ਜੀ। ਤੁਸੀਂ ਵੀ ਇਹ ਤਰੀਕੇ ਨਾਲ ਜ਼ਰੂਰ ਬਣਾਇਓ ਜੀ ਦਾਲ ਤੇ ਬਹੁਤ ਸਵਾਦ ਬਣੀ ਆ ਜੀ ਤੇ ਬੱਚੇ ਐਨ ਖੁਸ਼ ਹੋ ਕੇ ਖਾਣਗੇ ਜੀ ਦਾਲ। ਠੀਕ ਹੈ ਜੀ, ਤੇ ਦਾਲ ਬਣ ਕੇ ਆਪਣੀ ਤਿਆਰ ਹੋ ਗਈ ਜੀ। ਤੇ ਜੇ ਮੇਰਾ ਬਣਾਉਣੇ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਵੀਡੀਓ ਜ਼ਰੂਰ ਦੱਸਿਓ ਜੀ। ਤੇ ਜਿਹੜਾ ਭੈਣ ਭਾਈ ਨਵਾਂ ਆਉਂਦਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।